ਅ, ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਡੇਲੀ ਰੂਟੀਨ ਚ ਅ, ਦਿਨ ਟਾਈਮ, ਰਾਤ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚੱਲਦੇ ਰਹਿੰਦੇ ਆ ਜੀ। ਇਹ ਇਹ- ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਅਸੀਂ ਅ, ਅ, ਸਾਡਾ ਨਾਕਾ ਲੱਗਾ ਹੋਇਆ ਸੀ, ਗਸ਼ਤ ਚੱਲ ਰਹੀ ਸੀਗੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ, ਏਐਸਆਈ ਹਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ, ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਹੜਾ ਯਕਦਮ ਭਜਾਉਣ ਲੱਗਾ, ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਇਹਨੂੰ ਰੋਕ ਲਿਆ ਸੀਗਾ। ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ, ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ। ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹ ਚ ਮਿਸਿੰਗ ਸੀਗੇ, ਜਿਸ 'ਚ ਉਹਨੂੰ ਪੁੱਛਿਆ ਵੀ ਐਕਟਿਵਾ, ਇਹ ਕਹਿੰਦਾ ਵੀ ਐਕਟਿਵਾ ਮੇਰੀ ਹੈ ਜੀ। ਪਰ ਸਖਤੀ ਨਾਲ ਪੁੱਛਿਆ, ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ। ਇਸੇ ਦੌਰਾਨ ਹੀ ਉਹਨੇ ਇੱਕ I card ਵਿਖਾਇਆ ਜੀ ਕਿ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ, ਸਿਪਾਹੀ ਰੈਂਕ ਤੇ ਹਾਂ ਤੇ ਮੈਂ ਅ, ਤਰਨਤਾਰਨ ਡਿਊਟੀ ਕਰਦਾ। ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ, ਇਹ ਮੇਰਾ I card ਜਿਹੜਾ ਜਾਲੀ I card ਆ। ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਹੈ ਤੇ ਮੈਂ ਛੇ ਮਹੀਨੇ ਪਹਿਲਾਂ ਜਿਹੜੀ ਅੰਮ੍ਰਿਤਸਰ ਤੋਂ ਚੋਰੀ ਕੀਤੀ ਸੀ ਅਹ, ਤੇ I card ਜਿਹੜਾ ਮੈਂ ਜਾਲੀ ਬਣਾਇਆ ਜੀ। ਤੇ ਜਦੋਂ ਉਹਦੀ ਐਕਟਿਵਾ ਦੀ ਚੈਕਿੰਗ ਕੀਤੀ, ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਅਹ, ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਹਿਨਦੇ ਨੇ, ਉਹ ਵੀ ਨਿਕਲੀ ਤੇ ਕਾਲੇ ਬੂਟ ਉਹਨੇ ਆਲਰੇਡੀ ਪਾਏ ਹੋਏ ਸੀਗੇ। ਇਹ ਸਾਰੀ ਚੀਜ਼ ਨੂੰ ਅਸੀਂ ਅਹ, ਅਹ, ਬਾਅਦ ਚੋਂ ਮੱਦੇਨਜ਼ਰ ਰੱਖਦੇ ਹੋਏ ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਹੈ ਜੀ। ਇਸ ਦਾ ਨਾਮ ਹੈ ਇਹਨੇ ਗੁਰਪ੍ਰੀਤ ਸਿੰਘ ਗੋਪੀ, ਪੁੱਤਰ ਬਲਬੀਰ ਸਿੰਘ, ਅਹ, ਵਾਸੀ ਗੇਟ ਕੀ ਮਾਜਰੀ ਦਾ ਰਹਿਣ ਵਾਲਾ ਜੀ ਇਹ। ਇਹਨੇ ਜਿਹੜਾ ਇਹ ਮੁਕੱਦਮਾ ਦਰਜ ਕਰਕੇ ਇਹਦੀ ਅਰੈਸਟ ਪਾਈ ਹੈ ਤੇ ਨੈਕਸਟ ਇਹਦਾ ਅਸੀਂ ਅਹ, ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਿਧੀਆਂ, ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ, ਉਹਦੇ ਸੰਬੰਧੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।